ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦਾ ਜਦੋਂ ਵਿਆਹ ਹੋਇਆ ਤਾਂ ਉਹਨਾਂ ਦਾ ਘਰ ਦੇ ਜਿਹੜੇ ਹਾਲਾਤ ਆਗੇ ਉਹ ਕੋਈ ਬਾਹਲੇ ਸੌਖੇ ਨਹੀਂ ਸੀ। ਬਲਵੰਤ ਸਿੰਘ ਦੋ ਕੁ ਕਿੱਲਿਆਂ ਦੀ ਖੇਤੀ ਕਰਦਾ ਸੀ ਤੇ ਸੁਰਿੰਦਰ ਕੌਰ ਸੀ ਜਿਹੜੀ ਉਹ ਵੀ ਇੱਕ ਠੀਕ ਠਾਕ ਘਰੋਂ ਸੀ। ਉਹਨਾਂ ਦਾ ਵਿਆਹ ਹੋ ਜਾਂਦਾ, ਚਲੋ ਦੋਨੋਂ ਜੀ ਰਲ ਕੇ ਘਰ ਦਾ ਗੁਜ਼ਾਰਾ ਚਲਾਉਂਦੇ ਹੈਗੇ। ਸੁਰਿੰਦਰ ਕੌਰ ਲੋਕਾਂ ਦੇ ਕੱਪੜੇ ਵਗੈਰਾ ਸਿਉਂ ਦਿੰਦੀ ਸੀ ਤੇ ਬਲਵੰਤ ਸਿੰਘ ਆਪਣੀ ਦੋ ਕਿੱਲਿਆਂ ਦੀ ਖੇਤੀ ਕਰਦਾ ਸੀ। ਉਹਨਾਂ ਦੇ ਵਿਆਹ ਦੇ ਇੱਕ ਸਾਲ ਬਾਅਦ ਉਹਨਾਂ ਦੇ ਇੱਕ ਬੇਟੀ ਹੁੰਦੀ ਆ। ਥੋੜ੍ਹੀ ਜਿਹੀ ਉਹਨਾਂ ਨੂੰ ਨਿਰਾਸ਼ਾ ਹੁੰਦੀ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜੇ ਮੁੰਡਾ ਹੋਇਆ ਹੁਣ ਹੋਵੇ, ਚਲੋ ਪਹਿਲਾਂ ਮੁੰਡਾ ਹੁੰਦਾ, ਮੁੰਡਾ ਜਦੋਂ ਵੱਡਾ ਹੁੰਦਾ ਤੇ ਕਮਾਈ ਕਰਨ ਲੱਗ ਜਾਂਦਾ। ਕਹਿੰਦੇ ਆ ਜਦੋਂ ਕੁੜੀਆਂ ਜੰਮ ਪੈਂਦੀਆਂ ਨੇ ਤਾਂ ਉਹਨਾਂ ਦੀਆਂ ਜਿਹੜੀ ਵਿਆਹੁਣ ਦਾ ਫਿਕਰ ਲੱਗ ਜਾਂਦਾ ਮਾਂ ਪਿਓ ਨੂੰ, ਦਾਜ ਇਕੱਠਾ ਕਰਨ ਦਾ, ਉਹਨਾਂ ਦੇ ਵਿਆਹ 'ਤੇ ਜਿਹੜਾ ਖਰਚਾ ਹੋਣਾ। ਚਲੋ ਕਹਿੰਦੇ ਆ ਜੋ ਆਈਆਂ ਗੱਲ ਆਈਆਂ, ਜੇ ਹੁਣ ਭਾਵੇਂ ਧੀ ਦੇਤੀ ਰੱਬ ਨੇ ਉਹ ਮਨਜ਼ੂਰ ਹੈ ਨਾ। ਚਲੋ ਫਿਰ ਵੀ ਦੋ ਕੁ ਦਿਨ ਤਾਂ ਉਹਨਾਂ ਨੂੰ ਲੱਗਿਆ ਵੀ ਕੁੜੀ ਹੋ ਗਈ, ਕੁੜੀ ਹੋ ਗਈ। ਫਿਰ ਉਹੀ ਕੁੜੀ ਜਦੋਂ ਕਿਲਕਾਰੀਆਂ ਮਾਰਿਆ ਕਰੇ, ਹੱਥ ਪੈਰ ਮਾਰਿਆ ਕਰੇ, ਹੁੰਗਾਰੇ ਭਰਿਆ ਕਰੇ ਤੇ ਉਹੀ ਕੁੜੀ ਉਹਨਾਂ ਨੂੰ ਚੰਗੀ ਲੱਗਣ ਲੱਗ ਗਈ। ਕੁੜੀ ਦਾ ਨਾਂ ਉਹਨਾਂ ਨੇ ਜਸਵੀਰ ਰੱਖਿਆ। ਫਿਰ ਇੱਕ ਸਾਲ ਲੰਘਿਆ, ਇੱਕ ਸਾਲ ਬਾਅਦ ਫਿਰ ਸੁਰਿੰਦਰ ਕੌਰ ਦੇ ਬੱਚਾ ਹੋਣਾ ਸੀ। ਸੁਰਿੰਦਰ ਕੌਰ ਰੱਬ ਅੱਗੇ ਅਰਦਾਸਾਂ ਕਰਦੀ ਕਿ ਇਸ ਵਾਰ ਰੱਬਾ ਮੇਰੀ ਲਾਜ ਰੱਖ ਲਈ, ਮੇਰੇ ਪੁੱਤ ਹੋ ਜੇ। ਜੋ ਰੱਬ ਨੂੰ ਮਨਜ਼ੂਰ, ਫਿਰ ਧੀ ਹੋ ਗਈ। ਚਲੋ ਦੋ ਕੁ ਦਿਨ ਉਹਦਾ ਸੋਗ ਕਰਿਆ, ਫਿਰ ਭੁੱਲ ਗਏ, ਫਿਰ ਆਪਦੇ ਕੰਮਾਂ 'ਚ ਪੈ ਗਏ। ਪਰ ਬਲਵੰਤ ਸਿੰਘ ਨੂੰ ਇਸ ਗੱਲ ਦੀ ਫਿਕਰ ਹੋ ਗਈ ਵੀ ਦੋ ਹੋ ਗਈਆਂ ਅੱਗੇ ਪਿੱਛੇ, ਪਹਿਲਾਂ ਤਾਂ ਪਾਲਣੀਆਂ ਪੈਣਗੀਆਂ, ਫਿਰ ਪੜ੍ਹਾਉਣੀਆਂ ਪੈਣਗੀਆਂ ਤੇ ਫਿਰ ਵਿਆਹ ਕਰਨਾ ਪਊਗਾ। ਸਮਾਂ ਗੁਜ਼ਰਿਆ, ਡੇਢ ਸਾਲ ਬਾਅਦ ਫਿਰ ਰੱਬ ਨੇ ਇੱਕ ਧੀ ਦੇਤੀ। ਹੁਣ ਤਾਂ ਜਮੀ ਸੋਗ ਪੈ ਗਿਆ। ਆਂਢ ਗੁਆਂਢ ਤੇ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਵੀ ਇਹ ਤਾਂ ਪੱਥਰ ਸੁੱਟਦੀ ਆ, ਪੱਥਰ ਜੰਮਦੀ ਆ, ਵੀ ਹਜੇ ਤੱਕ ਇੱਕ ਪੁੱਤ ਨਹੀਂ ਜੰਮਿਆ ਗਿਆ ਇਹ ਤੋਂ। ਪੁੱਤ ਹੋਣਾ ਇਕੱਲੀ ਔਰਤ ਦੇ ਹੱਥ ਵੱਸ ਦੀ ਗੱਲ ਨਹੀਂ ਹੁੰਦੀ। ਕਹਿੰਦੇ ਆ ਕੁਦਰਤ ਨੂੰ ਜੋ ਮਨਜ਼ੂਰ ਉਹੀ ਹੁੰਦਾ। ਜੇ ਅਸੀਂ ਚਾਹੀਏ, ਸਾਡੇ ਚਾਹੁਣ ਨਾਲ ਕੁਛ ਹੋਵੇ ਤਾਂ ਮੈਨੂੰ ਲੱਗਦਾ ਕੋਈ ਵੀ ਔਰਤ, ਭਾਵੇਂ ਉਹ ਆਪ ਔਰਤ ਹੁੰਦੀ ਆ, ਕੁੜੀ ਨੂੰ ਤਾਂ ਉਹ ਜੰਮੇ ਹੀ ਨਾ। ਔਰਤਾਂ ਨੂੰ ਜ਼ਿਆਦਾ ਚਾਹਤ ਹੁੰਦੀ ਆ ਵੀ ਸਾਡੇ ਮੁੰਡਾ ਹੋਵੇ। ਚਲੋ ਤਿੰਨ ਹੋ ਗਈਆਂ ਅੱਗੇ ਪਿੱਛੇ, ਐਸੇ ਤਰ੍ਹਾਂ ਵਿਚਾਰੀਆਂ ਰੁਲਦੀਆਂ ਖੁੱਲਦੀਆਂ ਵੱਡੀਆਂ ਹੋ ਗਈਆਂ। ਜਸਵੀਰ ਜਦੋਂ ਵੱਡੀ ਹੋਈ ਤੇ ਉਹਨੂੰ ਪੜ੍ਹਨ ਲਾ ਦਿੱਤਾ ਗਿਆ। ਛੋਟੀਆਂ ਸੀਗੀਆਂ ਅੱਗੇ ਪਿੱਛੇ ਉਹ ਮੁਟਿਆਰਾਂ ਹੋਣ ਲੱਗੀਆਂ, ਉਹਨਾਂ ਨੂੰ ਵੀ ਪੜ੍ਹਨ ਲਾਤਾ। ਚੌਥੀ ਵਾਰ ਚਲੋ ਰੱਬ ਨੇ ਸੁਣੀ ਤੇ ਪੁੱਤ ਹੋ ਗਿਆ। ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਨਿੰਮ ਬੰਨ੍ਹਿਆ ਗਿਆ, ਰਿਸ਼ਤੇਦਾਰਾਂ ਦੇ ਵਿੱਚ ਲੱਡੂ ਵੰਡੇ ਗਏ ਤੇ ਸਾਰੇ ਲੋਕ ਕਹਿਣ ਲੱਗ ਗਏ ਵੀ ਚਲੋ ਭਾਈ ਕੁੜੀਆਂ ਢਕੀਆਂ ਗਈਆਂ। ਆਉਂਦੇ ਸਾਲ ਇੱਕ ਬੱਚਾ ਹੋਰ ਹੋਇਆ, ਚਲੋ ਫਿਰ ਪੁੱਤ ਹੋ ਗਿਆ। ਪੁੱਤਾਂ ਦੀ ਜੋੜੀ ਉਹ ਚਾਹੁੰਦੇ ਸੀ ਤੇ ਪੁੱਤਾਂ ਦੀ ਜੋੜੀ ਹੋ ਗਈ ਆ।
ਬਲਵੰਤ ਸਿੰਘ ਦੇ ਘਰ ਦੇ ਹਾਲਾਤ ਠੀਕ ਠਾਕ ਸੀ। ਚਲੋ ਕੁੜੀਆਂ ਜਿਹੜੀਆਂ ਸਕੂਲ ਦੇ ਵਿੱਚ ਪੜ੍ਹਨ ਲਾਤੀਆਂ, ਮੁੰਡੇ ਸੀਗੇ ਜਿਹੜੇ ਉਹਨਾਂ ਨੂੰ ਵੱਧ ਉਹਨਾਂ ਦੀ ਪਰਵਰਿਸ਼ ਵਧੀਆ ਕੀਤੀ ਗਈ, ਉਹਨਾਂ ਦਾ ਵੱਧ ਖਿਆਲ ਰੱਖਿਆ ਜਾਂਦਾ ਤੇ ਕੁੜੀਆਂ ਵਿਚਾਰੀਆਂ ਐਂ ਮੁਟਿਆਰਾਂ ਹੁੰਦੀਆਂ ਗਈਆਂ ਤੇ ਆਪਣੀ ਮਾਂ ਦੇ ਨਾਲ ਕੰਮ ਕਰਾਉਂਦੀਆਂ, ਸਕੂਲ ਜਾਂਦੀਆਂ, ਸਕੂਲੋਂ ਆ ਕੇ ਕੰਮ ਕਰਾਉਂਦੀਆਂ, ਆਪਣੀ ਮਾਂ ਦੇ ਦੁੱਖ ਦੇ ਸੁੱਖ ਦੇ। ਆਪਣੇ ਪਿਓ ਨੂੰ ਵੀ ਇਹ ਕਹਿੰਦੀਆਂ ਕਿ ਬਾਪੂ, ਤੂੰ ਇਸ ਗੱਲ ਦਾ ਫਿਕਰ ਨਾ ਕਰੀਂ ਵੀ ਤੇਰੇ ਤਿੰਨ ਧੀਆਂ, ਕੋਈ ਨਾ ਅਸੀਂ ਵੱਡੀਆਂ ਹੋ ਕੇ ਤੇਰਾ ਨਾਮ ਰੌਸ਼ਨ ਕਰਾਂਗੀਆਂ। ਚਲੋ ਬਲਵੰਤ ਸਿੰਘ ਕਹਿ ਦਿੰਦਾ ਕਿ ਪੁੱਤ, ਜਦੋਂ ਤੁਸੀਂ ਜੰਮੀਆਂ ਉਦੋਂ ਤਾਂ ਮੈਨੂੰ ਲੱਗਦਾ ਹੁੰਦਾ ਸੀ, ਪਰ ਕੋਈ ਨਾ, ਜਿੱਥੇ ਹੈ ਨਾ ਕਿਸੇ ਦਾ ਦਾਣਾ ਪਾਣੀ ਲਿਖਿਆ, ਤੁਹਾਡਾ ਇਸ ਘਰ ਦਾ ਦਾਣਾ ਪਾਣੀ ਲਿਖਿਆ ਸੀ, ਵੀ ਹੁਣ ਤਾਂ ਮੈਂ ਤੁਹਾਡਾ ਬਹੁਤ ਮੋਹ ਕਰਦਾਗਾ। ਇਸੇ ਤਰ੍ਹਾਂ ਪਰਿਵਾਰ ਭਰਿਆ ਪੂਰਾ ਪਰਿਵਾਰ ਹੋ ਗਿਆ। ਕੁੜੀਆਂ ਵੀ ਆਪਦੇ ਭਰਾਵਾਂ ਤੇ ਜਾਨ ਵਾਰਦੀਆਂ, ਉਹਨਾਂ ਨੂੰ ਚੱਕਦੀਆਂ ਖੜਾਉਂਦੀਆਂ। ਜਦੋਂ ਵੱਡੀ ਕੁੜੀ ਜਸਵੀਰ ਅੱਠਵੀਂ ਜਮਾਤ ਦੇ ਵਿੱਚ ਹੁੰਦੀ ਆ ਤੇ ਉਮਰ ਉਹਦੀ ਸਤਾਰਾਂ ਕੁ ਸਾਲ ਹੀ ਹੁੰਦੀ ਆ ਹਜੇ, ਤੇ ਇੱਕ ਦਿਨ ਬਲਵੰਤ ਦੀ ਭੈਣ ਆਉਂਦੀ ਆ। ਉਹ ਕਹਿੰਦੀ ਕਿ ਮੇਰੇ ਜੇਠ ਦੇ ਪੁੱਤ ਵਾਸਤੇ ਮੈਂ ਤੇਰੀ ਧੀ ਦਾ ਰਿਸ਼ਤਾ ਲੈਣ ਆਈ ਹਾਂ। ਤੇ ਸੁਰਿੰਦਰ ਕੌਰ ਆ ਜਿਹੜੀ, ਉਹ ਕਹਿੰਦੀ ਵੀ ਭੈਣ ਜੀ, ਹਜੇ ਤਾਂ ਮੇਰੀ ਕੁੜੀ ਪੜ੍ਹਦੀ ਆ, ਵੀ ਹਜੇ ਵਿਆਹੁਣ ਨੂੰ ਕੀ ਆ। ਉਹ ਕਹਿੰਦੀ ਕਿ ਮੈਂ ਤਾਂ ਆਪਦੇ ਭਰਾ ਦਾ ਨਾ ਦੁੱਖ ਜਿਹੜਾ ਭਾਰ ਆ ਉਹ ਹੌਲਾ ਕਰਨ ਆਈ ਆ, ਵੀ ਹੁਣ ਮੇਰੇ ਜੇਠ ਦੇ ਪੁੱਤ ਨੂੰ ਰਿਸ਼ਤਾ ਤੁਸੀਂ ਕਰ ਦਿਓਗੇ, ਵੀ ਉਹ ਬਿਨਾਂ ਦਾਜ ਦਹੇਜ ਤੋਂ ਰਿਸ਼ਤਾ ਲੈਣ ਨੂੰ ਤਿਆਰ ਆ, ਵੀ ਕੱਲ੍ਹ ਨੂੰ ਕਿਤੇ ਅੱਡ ਕਰੋਗੇ ਤਾਂ ਅਗਲਾ ਦਾਜ ਮੰਗੂਗਾ। ਸੁਰਿੰਦਰ ਕੌਰ ਚਾਹੁੰਦੀ ਨਹੀਂ ਸੀ ਕਿ ਮੈਂ ਆਪਦੀ ਧੀ ਦਾ ਹਜੇ ਵਿਆਹ ਕਰਾਂ। ਚਲੋ ਬਲਵੰਤ ਦੀ ਭੈਣ ਰਹਿੰਦੀ ਆ, ਉਸ ਦਿਨ ਆਪਦੇ ਭਰਾ ਨੂੰ ਉਡੀਕਦੀ ਆ। ਜਦੋਂ ਬਲਵੰਤ ਖੇਤੋਂ ਆਉਂਦਾ ਤੇ ਉਹ ਗੱਲ ਕਰਦੀ ਆ ਰਿਸ਼ਤੇ ਦੀ, ਤੇ ਬਲਵੰਤ ਕਹਿੰਦਾ ਵੀ ਕੋਈ ਨਾ ਸੋਚਾਂਗੇ। ਜਦੋਂ ਉਹਨੇ ਇਹ ਗੱਲ ਕਹੀ ਤਾਂ ਬਲਵੰਤ ਦੀ ਭੈਣ ਆ ਜਿਹੜੀ, ਉਹ ਕਹਿੰਦੀ ਕਿ ਵੀ ਚੱਲ ਫਿਰ ਸੋਚ ਹੀ ਲਿਓ, ਵੀ ਮੈਂ ਤਾਂ ਨਹੀਂ ਆਉਂਦੀ ਅੱਜ ਤੋਂ ਬਾਅਦ। ਕੋਈ ਸਮਾਂ ਸੀਗਾ ਜਦੋਂ ਲੋਕ ਆਪਣੇ ਘਰ ਦੇ ਫੈਸਲੇ, ਆਪਣੀਆਂ ਧੀਆਂ ਦੇ ਰਿਸ਼ਤੇ ਦੇ ਫੈਸਲੇ ਆਪਦੇ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਤੇ ਛੱਡਦੇ ਹੁੰਦੇ ਸੀ। ਬਲਵੰਤ ਸਿੰਘ ਨੂੰ ਐਂ ਲੱਗਿਆ ਵੀ ਜੇ ਮੈਂ ਆਪਣੀ ਧੀ ਦਾ ਰਿਸ਼ਤਾ ਨਾ ਦਿੱਤਾ ਤਾਂ ਮੇਰੀ ਭੈਣ ਗੁੱਸੇ ਹੋ ਜੂ। ਸੁਰਿੰਦਰ ਕੌਰ ਨੇ ਉਹਨੂੰ ਬਹੁਤ ਕਿਹਾ ਕਿ ਇੱਕ ਵਾਰ ਗੁੱਸੇ ਹੋ ਜੂਗੀ, ਆਪੇ ਬੋਲਣ ਲੱਗ ਜੂ, ਵੀ ਆਪਾਂ ਆਪਣੀ ਧੀ ਦਾ ਸੌਦਾ ਤਾਂ ਨਹੀਂ ਕਰਨਾ, ਵੀ ਹਜੇ ਛੋਟੀ ਆ। ਬਲਵੰਤ ਸਿੰਘ ਕਹਿੰਦਾ ਵੀ ਨਹੀਂ, ਮੈਂ ਆਪਣੀ ਭੈਣ ਦਾ ਕਿਹਾ ਨਹੀਂ ਮੋੜ ਸਕਦਾ। ਚੱਲ ਮੁੰਡਾ ਦੇਖਿਆ ਭਾਲਿਆ ਸੀਗਾ, ਰਿਸ਼ਤਾ ਜਿਹੜਾ ਹੋ ਜਾਂਦਾ ਤੇ ਦੋ ਮਹੀਨਿਆਂ ਬਾਅਦ ਹੀ ਵਿਆਹ ਰੱਖ ਦਿੱਤਾ ਜਾਂਦਾ। ਵਿਆਹ ਕੀ ਕੋਈ ਇਕੱਠ ਵੱਠ ਨਹੀਂ ਸੀ ਕਰਨਾ, ਬਸ ਚੁੰਨੀ ਚੜਾਵਾ ਕਰਨਾ ਸੀ। ਚਲੋ ਜਸਵੀਰ ਕੌਰ ਆ ਜਿਹੜੀ, ਉਹ ਆਪਣੀ ਭੂਆ ਦੇ ਸਹੁਰੇ ਘਰ ਉਹਦੇ ਜੇਠ ਦੇ ਪੁੱਤ ਨੂੰ ਵਿਆਹ ਕੇ ਚਲੀ ਜਾਂਦੀ ਆ। ਸੁਰਿੰਦਰ ਕੌਰ ਆ ਜਿਹੜੀ, ਉਹ ਆਪਣੀ ਧੀ ਨੂੰ ਕਹਿੰਦੀ ਕਿ ਧੀਏ, ਜੇ ਮੇਰੇ ਵੱਸ ਹੁੰਦਾ ਨਾ ਮੈਂ ਤੈਨੂੰ ਬਹੁਤ ਪੜ੍ਹਾਉਂਦੀ ਲਿਖਾਉਂਦੀ, ਪਰ ਤੂੰ ਐਂ ਨਾ ਸੋਚੀਂ ਵੀ ਅਸੀਂ ਤੇਰੇ ਨੂੰ ਬੋਝ ਸਮਝ ਕੇ ਹੈ ਨਾ ਵਿਆਹ ਤਾਂ ਛੋਟੀ ਹੁੰਦੀ ਨੂੰ, ਵੀ ਮੈਂ ਮਜਬੂਰ ਹੋ ਗਈ। ਤੇ ਜਸਵੀਰ ਕਹਿੰਦੀ ਵੀ ਮਾਂ, ਤੈਨੂੰ ਤਾਂ ਕੁਛ ਕਹਿਣ ਦੀ ਲੋੜ ਹੀ ਨਹੀਂ, ਵੀ ਮੈਨੂੰ ਕਿਹੜਾ ਕੁਛ ਦੀਂਹਦਾ ਨੀਗਾ, ਚਲੋ ਜੋ ਮੇਰੀ ਕਿਸਮਤ। ਚਲੋ ਭਾਈ ਜਸਵੀਰ ਕੌਰ ਨੇ ਜਾਂਦੀ ਨੇ ਹੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣਾ ਵਧੀਆ ਸਥਾਨ ਬਣਾ ਲਿਆ, ਵਧੀਆ ਕੰਮ ਕਰਦੀ, ਕਿਉਂਕਿ ਨੂੰਹਾਂ ਤੋਂ ਤਾਂ ਕੰਮ ਦੀ ਆਸ ਹੀ ਕੀਤੀ ਜਾਂਦੀ ਆ ਵੀ ਆਉਂਦੀਆਂ ਹੀ ਘਰ ਸਾਂਭ ਲੈਣ ਤੇ ਬਸ ਲੱਗੀਆਂ ਰਹਿਣ ਕੰਮ ਕਰਨ। ਚਲੋ ਜਸਵੀਰ ਕੌਰ ਵੀ ਸਿਆਣੀ ਸੀ, ਉਹ ਕੰਮ ਕਰਦੀ।
ਹੌਲੀ ਹੌਲੀ ਸਮਾਂ ਗੁਜ਼ਰਿਆ ਤੇ ਜਸਵੀਰ ਕੌਰ ਨੇ ਇੱਕ ਗੱਲ ਨੋਟ ਕੀਤੀ ਵੀ ਜਿਹੜਾ ਉਹਦੇ ਘਰ ਵਾਲਾ ਗਾ, ਉਹ ਬਹੁਤੀ ਸ਼ਰਾਬ ਪੀ ਕੇ ਆਉਂਦਾ। ਉਹਨੇ ਇੱਕ ਦੋ ਵਾਰ ਉਹਨੂੰ ਟੋਕਣ ਦੀ ਕੋਸ਼ਿਸ਼ ਕੀਤੀ, ਜੇ ਉਹ ਟੋਕਦੀ ਤਾਂ ਉਹਦੀ ਕੁੱਟਮਾਰ ਕਰਦਾ। ਜਸਵੀਰ ਕੌਰ ਜਦੋਂ ਵੀ ਆਪਣੇ ਪੇਕੇ ਮਿਲਣ ਆਉਂਦੀ ਤਾਂ ਉਹ ਆਪਣੀ ਮਾਂ ਨੂੰ ਦੱਸਦੀ ਵੀ ਤੁਹਾਡਾ ਜਵਾਈ ਹੈ ਜਿਹੜਾ ਸ਼ਰਾਬ ਪੀਂਦਾ, ਤੇ ਉਹਦੀ ਮਾਂ ਕਹਿ ਦਿੰਦੀ ਵੀ ਕੋਈ ਨਹੀਂ ਪੁੱਤ, ਬੰਦਿਆਂ ਦੇ ਪੀਣ ਨੂੰ ਹੀ ਬਣੀ ਆ, ਬੰਦੇ ਪੀ ਲੈਂਦੇ ਆ, ਵੀ ਜੇ ਤੂੰ ਟੋਕੇਂਗੀ ਤਾਂ ਉਹ ਵੱਧ ਪੀਊਗਾ। ਚਲੋ ਹੌਲੀ ਹੌਲੀ ਹੋਰ ਸਮਾਂ ਗੁਜ਼ਰਿਆ ਤੇ ਵਿਆਹ ਨੂੰ ਜਦੋਂ ਛੇ ਕੁ ਮਹੀਨੇ ਹੋ ਜਾਂਦੇ ਆ ਤੇ ਫਿਰ ਉਹਨੂੰ ਪਤਾ ਲੱਗ ਜਾਂਦਾ ਜਸਵੀਰ ਨੂੰ ਵੀ ਮੇਰੇ ਘਰ ਵਾਲਾ ਤਾਂ ਪੱਕਾ ਹੀ ਆਦੀ ਆ, ਵੀ ਨਾ ਤਾਂ ਇਹ ਤੋਂ ਸ਼ਰਾਬ ਛੁੱਟੇ, ਤੇ ਉਹ ਨਾ ਬਿਮਾਰ ਹੋ ਜਾਂਦਾ। ਜਦੋਂ ਡਾਕਟਰ ਦੇ ਲੈ ਕੇ ਜਾਂਦੇ ਆ ਤਾਂ ਡਾਕਟਰ ਕਹਿੰਦਾ ਵੀ ਇਹਨਾਂ ਦੇ ਜਿਹੜਾ ਲੀਵਰ ਆ ਉਹ ਬਿਲਕੁਲ ਖਰਾਬ ਹੋ ਚੁੱਕਿਆ ਸ਼ਰਾਬ ਦੇ ਨਾਲ, ਵੀ ਇਹਨਾਂ ਨੂੰ ਸ਼ਰਾਬ ਛੱਡਣੀ ਪਊਗੀ। ਚਲੋ ਘਰ ਲੈ ਆਉਂਦੇ ਆ, ਇੱਕ ਮਹੀਨਾ ਡੇਢ ਮਹੀਨਾ ਉਹਦੀ ਵਧੀਆ ਦੇਖਭਾਲ ਕਰਦੇ ਆ, ਉਹਨੂੰ ਬਾਹਰ ਨਹੀਂ ਨਿਕਲਣ ਦਿੰਦੇ, ਸ਼ਰਾਬ ਉਹਨੂੰ ਬਿਲਕੁਲ ਨਹੀਂ ਪੀਣ ਦਿੰਦੇ, ਤੇ ਉਹ ਥੋੜ੍ਹਾ ਠੀਕ ਹੋ ਜਾਂਦਾ। ਹੁਣ ਸਾਰਾ ਦਿਨ ਤਾਂ ਕਹਿੰਦੇ ਬੰਦੇ ਦਾ ਘਰੇ ਬਿਠਾ ਕੇ ਵੀ ਨਹੀਂ ਸਰਦਾ। ਜਦੋਂ ਉਹ ਠੀਕ ਹੁੰਦਾ ਤੇ ਉਹ ਆਪਣੇ ਮਾਂ ਪਿਓ ਨੂੰ ਕਹਿੰਦਾ ਵੀ ਹੁਣ ਮੈਂ ਕੰਮ ਕਾਰ ਲੱਗਾ, ਵੀ ਐਂ ਵੇਲਾ ਪੂਰਾ ਕਿਵੇਂ ਹੋਊ। ਚਲੋ ਉਹ ਆਪਣੇ ਦੋਸਤਾਂ ਨਾਲ ਜਾਂਦਾ ਵੀ ਮੈਂ ਕੋਈ ਕੰਮ ਲੱਭਦਾ। ਕੰਮ ਦੇ ਬਹਾਨੇ ਉਹ ਜਾਂਦਾ ਤੇ ਉਦਣ ਫਿਰ ਉਹ ਰੱਜ ਕੇ ਆ ਜਾਂਦਾ। ਉਸ ਤੋਂ ਬਾਅਦ ਉਹਦਾ ਰੋਜ਼ ਦਾ ਕੰਮ ਹੋ ਗਿਆ ਸੀਗਾ, ਉਹ ਜਾਂਦਾ ਤੇ ਸ਼ਰਾਬ ਪੀ ਕੇ ਆ ਜਾਂਦਾ। ਉਹਦੇ ਘਰਦਿਆਂ ਨੇ ਉਹਨੂੰ ਬੜਾ ਸਮਝਾਇਆ, ਉਹ ਕਹਿੰਦਾ ਵੀ ਹੁਣ ਨਹੀਂ ਮੈਂ ਛੱਡ ਸਕਦਾ, ਤੁਸੀਂ ਮੈਨੂੰ ਚੰਗਾ ਕਹੋ ਮਾੜਾ ਕਹੋ, ਮੈਂ ਨਹੀਂ ਸ਼ਰਾਬ ਛੱਡ ਸਕਦਾ। ਚਲੋ ਦੋ ਕੁ ਮਹੀਨੇ ਹੋਰ ਗੁਜ਼ਰੇ ਤੇ ਉਹਦਾ ਲੀਵਰ ਆ ਜਮਾਂ ਖਰਾਬ ਹੋ ਗਿਆ ਤੇ ਉਹਦੀ ਮੌਤ ਹੋ ਜਾਂਦੀ ਆ। ਵਿਚਾਰੀ ਜਸਵੀਰ ਆ ਜਿਹੜੀ, ਉਹ ਵਿਆਹ ਨੂੰ ਹਜੇ ਸਾਲ ਵੀ ਨਹੀਂ ਹੋਇਆ ਹੁੰਦਾ, ਪਹਿਲਾਂ ਹੀ ਵਿਧਵਾ ਹੋ ਜਾਂਦੀ ਆ। ਜਦੋਂ ਵਿਧਵਾ ਹੁੰਦੀ ਆ ਤੇ ਸੁਰਿੰਦਰ ਕੌਰ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਮੈਂ ਤੈਨੂੰ ਕਿਹਾ ਸੀ ਨਾ ਵੀ ਇੰਨੀ ਕਾਹਲ ਨਾ ਕਰ, ਵੀ ਹਜੇ ਦੂਜੀਆਂ ਦੇ ਵਿਆਹੁਣ ਦਾ ਤਾਂ ਕੋਈ ਵਾਈ ਧਾਈ ਨਹੀਂ, ਤੇ ਪਹਿਲੀ ਵਿਆਹ ਕੇ ਮੁੜ ਕੇ ਆਉਣ ਵਾਲੀ ਹੋ ਗਈ, ਵੀ ਹੁਣ ਲਿਆਉਣੀ ਪਊ ਇੱਥੇ ਹੈ ਨਾ, ਵੀ ਕੋਈ ਬੱਚਾ ਨਹੀਂ ਗਾ, ਹਲੇ ਇੰਨੀ ਛੋਟੀ ਉਮਰ ਆ, ਵੀ ਵੇਲਾ ਪੂਰਾ ਕਿਵੇਂ ਹੋਊ। ਤਾਂ ਜਸਵੀਰ ਦੀ ਜਿਹੜੀ ਭੂਆ ਗੀ, ਉਹ ਆਪਦੇ ਭਰਾ ਨੂੰ ਕਹਿੰਦੀ ਆ ਕਿ ਮੇਰੇ ਵੱਡੇ ਜੇਠ ਦਾ ਪੁੱਤ ਹੈਗਾ ਵੀ ਉਹ ਕੁਵਾਰਾ ਹੀ ਆ, ਐਂ ਕਰਦੇ ਆ ਵੀ ਹੁਣ ਤੂੰ ਇੱਥੇ ਲਿਆਉਂਦਾ ਫਿਰੇਂਗਾ, ਵੀ ਉਹਦੇ ਸਿਰ ਧਰ ਦਿੰਦੇ ਆ, ਪੱਗ ਦਵਾ ਦਿੰਦੇ ਆਂਗੇ। ਬਲਵੰਤ ਸਿੰਘ ਕਹਿੰਦਾ ਭੈਣੇ ਤੂੰ ਕਮਲੀ ਹੋਈ ਆ, ਵੀ ਉਹ ਤਾਂ ਹੈਗਾ ਚਾਲੀ ਬਿਆਲੀ ਸਾਲ ਦਾ, ਵੀ ਉਹ ਕੁਵਾਰਾ ਨਹੀਂ, ਉਹ ਤਾਂ ਛੜਾ ਗਾ, ਵੀ ਉਹਨੂੰ ਹੁਣ ਪਹਿਲਾਂ ਵੀ ਆਪਾਂ ਕਾਹਲ ਕਰਕੇ ਕੀਤਾ ਰਿਸ਼ਤਾ, ਵੀ ਹਨਾ ਮੇਰੀ ਧੀ ਵਿਚਾਰੀ ਵਿਧਵਾ ਹੋ ਗਈ, ਵੀ ਮੈਂ ਤਾਂ ਨਹੀਂ ਇਹ ਗੱਲ ਮੰਨਦਾ। ਉਹ ਫੇਰ ਉਹਨੂੰ ਕਹਿੰਦੀ ਆ ਵੀ ਤੇਰੀ ਨਾ ਵਿਧਵਾ ਧੀ ਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ ਹੈਗਾ, ਤੈਨੂੰ ਘਰ ਲਾਉਣਾ ਪਊਗਾ, ਦੋ ਹਜੇ ਹੋਰ ਬੈਠੀਆਂ ਨੇ, ਮੇਰੀ ਗੱਲ ਮੰਨ। ਚਲ ਵੀ ਉਹਨੂੰ ਆਪਣੀਆਂ ਗੱਲਾਂ ਚ ਲਾ ਲੈਂਦੀ ਆ ਤੇ ਜੇਠ ਜਠਾਣੀ ਉਹਨੂੰ ਦਬਾਅ ਪਾਉਂਦੇ ਆ ਵੀ ਅਸੀਂ ਆਪਦੀ ਨੂੰਹ ਬਣਾ ਲੈਂਦੇ ਆ ਇਹਨੂੰ। ਤੇ ਚਲ ਉਹਨੂੰ ਲਾਲਚ ਹੋ ਜਾਂਦਾ ਵੀ ਆਪੇ ਸੋਨਾ ਸੂਨਾ ਪਵਾਉਂਗੀ ਵਿਚੋਲਪਣੇ ਦਾ। ਤੇ ਚਲ ਭਾਈ ਬਲਵੰਤ ਸਿੰਘ ਆ ਜਿਹੜਾ, ਉਹ ਫੇਰ ਆਪਦੀਆਂ ਆਪਦੀ ਭੈਣ ਦੀਆਂ ਗੱਲਾਂ 'ਚ ਆ ਜਾਂਦਾ ਤੇ ਜਦੋਂ ਉਹਦੇ ਜਵਾਈ ਦਾ ਭੋਗ ਹੁੰਦਾ, ਉਸੇ ਦਿਨ ਹੀ ਉਹ ਉਹਦੇ ਜੇਠ ਦੇ ਪੁੱਤ ਨੂੰ, ਦੂਜੇ ਨੂੰ, ਆਪਦੀ ਭੈਣ ਦੇ ਜੇਠ ਦੇ ਪੁੱਤ ਨੂੰ, ਮਤਲਬ ਜਸਵੀਰ ਦੇ ਪਤਿਓਰੇ ਦੇ ਪੁੱਤ ਨੂੰ ਉਹਦੀ ਪੱਗ ਦੇ ਦਿੰਦੇ ਆ, ਉਹਦੇ ਸਿਰ ਬਿਠਾ ਦਿੰਦੇ ਆ।
ਜਸਵੀਰ ਨੇ ਆਪਣੇ ਮਾਂ ਪਿਓ ਨੂੰ ਬਹੁਤ ਕਿਹਾ ਵੀ ਮੈਂ ਨਹੀਂ ਵੀ ਇਹ ਹੈ ਨਾ ਇਹਦੇ ਸਿਰ ਬੈਠਣਾ, ਵੀ ਮੈਂ ਨਹੀਂ ਪੱਗ ਲੈਣੀ ਹੈਗੀ, ਵੀ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ, ਵੀ ਪਹਿਲਾਂ ਕਿਹੜਾ ਮੈਨੂੰ ਸੁੱਖ ਮਿਲ ਗਿਆ। ਅਤੇ ਉਹਦੀ ਮਾਂ ਕਹਿੰਦੀ ਵੀ ਦੇਖ ਪੁੱਤ, ਧੀਆਂ ਦੇ ਲੇਖ ਆ ਜਿਹੜੇ ਹੈ ਨਾ ਰੱਬ ਨੇ ਲਿਖੇ ਹੁੰਦੇ ਆ, ਵੀ ਜੀ ਜੋ ਤੇਰੀ ਕਿਸਮਤ ਦੇ ਵਿੱਚ ਲਿਖਿਆ ਉਹ ਹੋ ਜੂਗਾ, ਵੀ ਪੱਗ ਤਾਂ ਤੈਨੂੰ ਲੈਣੀ ਪਊਗੀ, ਵੀ ਹੁਣ ਜੇ ਤੂੰ ਬ- ਦੁਬਾਰਾ ਬਾਰ 'ਚ ਜਾ ਕੇ ਬਹਿ ਗਈ ਵੀ ਫੇਰ ਕਿਹੜਾ ਤੈਨੂੰ ਕੋਈ ਵਧੀਆ ਰਿਸ਼ਤਾ ਹੋ ਜੂਗਾ। ਚੱਲ ਐਂ ਹੈਗਾ ਵੀ ਉਮਰ ਦਾ ਹੀ ਵੱਡਾ ਗਾ, ਕੰਮਕਾਰ ਤਾਂ ਕਰਦਾ ਹੀ ਹੈਗਾ। ਚਲੋ ਭਾਈ ਬਾਹਲਾ ਕਹਿਣ ਤੇ ਪੱਗ ਦੇ ਦਿੱਤੀ ਜਾਂਦੀ ਆ। ਹੁਣ ਕੁੜੀਆਂ ਦੀ ਕਿੰਨੀ ਕੁ ਚੱਲਦੀ ਹੁੰਦੀ ਆ। ਹੁਣ ਵਿਚਾਰੀ ਜਸਵੀਰ ਬਿਆਲੀ ਸਾਲ ਦੇ ਬੰਦੇ ਦੀ ਘਰ ਵਾਲੀ ਬਣ ਜਾਂਦੀ ਆ। ਚਲੋ ਉਹਦੇ ਘਰ ਚਲੀ ਜਾਂਦੀ ਆ, ਉਹ ਕੰਮ ਧੰਦਾ ਕਰਦੀ ਹੈਗੀ ਅਤੇ ਹੌਲੀ ਹੌਲੀ ਪਤਾ ਲੱਗਦਾ ਵੀ ਜਿਹੜਾ ਉਹ ਸੀ ਜਿਹਦੇ ਨਾਲ ਉਹਨੂੰ ਹੁਣ ਵਿਆਹਿਆ ਗਿਆ ਸੀ, ਪੱਗ ਦਿੱਤੀ ਗਈ ਸੀ, ਉਹ ਵੀ ਭੁੱਕੀ ਭਾਕੀ ਖਾਂਦਾ ਸੀ, ਗੋਲੀਆਂ ਗੋਲੀਆਂ, ਨਸ਼ਾ ਉਹ ਵੀ ਨਹੀਂ ਸੀ ਕੋਈ ਛੱਡਦਾ। ਤਾਂ ਹੀ ਤਾਂ ਹੁਣ ਤੱਕ ਐਡੀ ਉਮਰ ਹੋ ਗਈ ਸੀ, ਕਿਸੇ ਨੇ ਰਿਸ਼ਤਾ ਨਹੀਂ ਕਰਿਆ ਸੀ। ਅਤੇ ਜਸਵੀਰ ਆ ਜਿਹੜੀ ਉਹ ਆਪਣੀ ਮਾਂ ਕੋਲ ਫੇਰ ਆਉਂਦੀ ਆ, ਫੇਰ ਕਹਿੰਦੀ ਆ ਵੀ ਮਾਂ, ਤੁਸੀਂ ਤਾਂ ਮੇਰਾ ਹਰ ਵੇਲੇ ਫਾਹਾ ਹੀ ਵੱਢਿਆ, ਵੀ ਕੀ ਤੁਹਾਨੂੰ ਕਾਹਲ ਲੱਗੀ ਸੀਗੀ ਹੈ ਨਾ ਪੱਗ ਦੇਣ ਦੀ, ਵੀ ਭੁੱਕੀ ਖਾਂਦਾ ਉਹ, ਗੋਲੀਆਂ ਉਹ ਖਾਂਦਾ, ਵੀ ਕੰਮ ਧੰਦਾ ਕੋਈ ਕਰਦਾ ਨਹੀਂ, ਵੀ ਉੱਥੇ ਵੀ ਤਾਂ ਮੈਂ ਭੁੱਖੀ ਮਰਦੀ ਹਾਂ। ਅਤੇ ਉਹਦੀ ਮਾਂ ਕਹਿੰਦੀ ਵੀ ਧੀਏ, ਤੈਨੂੰ ਦੇਖ ਜੋ ਤੇਰੀ ਕਿਸਮਤ ਦੇ ਵਿੱਚ ਲਿਖਿਆ ਹੋ ਗਿਆ, ਤੂੰ ਐਂ ਕਰ ਕੱਪੜੇ ਸਿਉਣ ਸਿੱਖ ਲਾ, ਲੋਕਾਂ ਦੇ ਕੱਪੜੇ ਸਿਉਂ ਕੇ ਟਾਈਮ ਪਾਸ ਕਰ ਲੇਂਗੀ। ਚਲ ਭਾਈ ਉਹਦੇ ਵਿਆਹ ਨੂੰ ਪੱਗ ਦਿੱਤੀ ਨੂੰ ਹੋ ਜਾਂਦੇ ਆ ਛੇ ਮਹੀਨੇ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਜਸਵੀਰ ਆ ਜਿਹੜੀ ਉਹ ਮਾਂ ਬਣਨ ਵਾਲੀ ਹੁੰਦੀ ਆ। ਨੌ ਮਹੀਨਿਆਂ ਬਾਅਦ ਉਹਦੀ ਕੁੱਖੋਂ ਇੱਕ ਕੁੜੀ ਦਾ ਜਨਮ ਹੁੰਦਾ ਅਤੇ ਉਹ ਵਿਚਾਰੀ ਕੱਪੜੇ ਕੁੱਪੜੇ ਸਿਉਂ ਕੇ ਲੋਕਾਂ ਦਾ ਵਧੀਆ ਚੱਲ ਆਪਦਾ ਗੁਜ਼ਾਰਾ ਕਰੀ ਜਾਂਦੀ ਆ। ਉਹਦੇ ਘਰ ਵਾਲਾ ਊਂ ਤਾਂ ਭਾਵੇਂ ਨਸ਼ਿਆਂ ਦਾ ਆਦੀ ਸੀ, ਪਰ ਫਿਰ ਵੀ ਉਹਨੇ ਦੋ ਤਿੰਨ ਮੱਝਾਂ ਰੱਖੀਆਂ ਹੋਈਆਂ ਸੀ, ਉਹ ਸਾਂਭ ਲੈਂਦਾ ਸੀ, ਦੁੱਧ ਦੱਧ ਪਾ ਕੇ ਉਹਨਾਂ ਦੀ ਕਬੀਲਦਾਰੀ ਤੁਰੀ ਜਾਂਦੀ ਸੀ। ਅਤੇ ਜਸਵੀਰ ਨੇ ਇਹ ਮਨ ਸਮਝਾ ਲਿਆ ਸੀ ਵੀ ਚੱਲ ਕੰਮ ਕਰ ਕਰਕੇ ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਲੂੰਗੀ, ਐਂ ਰੱਬ ਜਵਾਕ ਦੇ ਦੂਗਾ, ਵੀ ਐਂ ਮੇਰੀ ਉਮਰ ਨਿਕਲ ਜੂਗੀ। ਪਰ ਕਹਿੰਦੇ ਹੁੰਦੇ ਆ ਵੀ ਸਾਡੇ ਸੋਚਣ ਅਨੁਸਾਰ ਕੁਛ ਨਹੀਂ ਹੁੰਦਾ ਹੁੰਦਾ। ਅਤੇ ਇੱਕ ਸਾਲ ਬਾਅਦ ਉਹਦੇ ਇਸ ਘਰ ਵਾਲੇ ਦੀ ਵੀ ਮੌਤ ਹੋ ਜਾਂਦੀ ਆ। ਨਸ਼ਿਆਂ ਦਾ ਉਹ ਖਾਧਾ ਪਿਆ ਸੀਗਾ। ਅਤੇ ਚਲੋ ਉਹਦੀ ਕੁੜੀ ਆ ਜਿਹੜੀ ਉਹ ਛੇ ਕੁ ਮਹੀਨਿਆਂ ਦੀ ਹੁੰਦੀ ਹੈਗੀ ਅਤੇ ਵਿਚਾਰੀ ਫਿਰ ਵਿਧਵਾ ਹੋ ਜਾਂਦੀ ਆ ਅਤੇ ਫਿਰ ਉਹ ਆਪਣੇ ਪੇਕੇ ਆ ਜਾਂਦੀ ਆ। ਅਤੇ ਉਹਦੀ ਮਾਂ ਨੂੰ ਉਹ ਕਹਿੰਦੀ ਆ ਵੀ ਦੇਖ ਮਾਂ, ਹੁਣ ਮੈਂ ਨਹੀਂ ਜਾਣਾ ਹੈਗਾ, ਮੈਂ ਤਾਂ ਇੱਥੇ ਹੀ ਰਹਿਣਾ ਗਾ, ਵੀ ਤੁਸੀਂ ਮੈਨੂੰ ਇੱਕ ਰੋਟੀ ਦੇ ਦਿਆ ਕਰੋ, ਵੀ ਆਪਦੇ ਗੁਜ਼ਾਰੇ ਜੋਗਾ ਵੇਲਾ ਮੈਂ ਪੂਰਾ ਕਰ ਲੂੰਗੀ, ਵੀ ਮੈਂ ਨਹੀਂ ਹੁਣ ਰਹਿਣਾ ਕਿਤੇ ਵੀ, ਜੇ ਤੁਸੀਂ ਮੈਨੂੰ ਕਹੋ ਕੱਲ੍ਹ ਨੂੰ ਵਿਆਹ ਕਰਨਾ ਹੋਰ। ਅਤੇ ਉਹਦੀ ਮਾਂ ਕਹਿੰਦੀ ਵੀ ਹਾਂ ਪੁੱਤ, ਵੀ ਮੈਂ ਤੇਰੀ ਕਦੇ ਗੱਲ ਨਹੀਂ ਮੰਨੀ, ਵੀ ਤੂੰ ਇੱਥੇ ਰਹਿ ਕੇ ਗੁਜ਼ਾਰਾ ਕਰ ਲਈ। ਚਲੋ ਭਾਈ ਉਹਦੀਆਂ ਜਿਹੜੀਆਂ ਛੋਟੀਆਂ ਭੈਣਾਂ ਉਹ ਵੱਡੀਆਂ ਹੋ ਗਈਆਂ ਹੁੰਦੀਆਂ, ਉਹਨਾਂ ਦੇ ਵੀ ਰਿਸ਼ਤੇ ਕਰਤੇ, ਉਹਨਾਂ ਦੇ ਵਿਆਹ ਹੋ ਗਏ। ਜਸਵੀਰ ਆਪਣੇ ਪੇਕੇ ਰਹਿਣ ਲੱਗ ਜਾਂਦੀ ਆ। ਹੌਲੀ ਹੌਲੀ ਉਹਦੀ ਧੀ ਵੱਡੀ ਹੋਣ ਲੱਗਦੀ ਆ। ਜਸਵੀਰ ਨੇ ਕੱਪੜੇ ਕੁੱਪੜੇ ਸਿਉਣੇ, ਵਧੀਆ ਕਮਾਈ ਕਰ ਲੈਣੀ। ਅਤੇ ਜਸਵੀਰ ਦਾ ਪਿਓ ਬਲਵੰਤ ਸਿੰਘ ਵੀ ਕਹਿ ਦਿੰਦਾ ਵੀ ਪੁੱਤ ਕੋਈ ਨਹੀਂ, ਇਹ ਤੇਰਾ ਆਪਦਾ ਹੀ ਘਰ ਆ, ਵੀ ਤੂੰ ਛੋਟੀ ਉਮਰ ਦੇ ਵਿੱਚ ਦੋ ਵਾਰ ਵਿਧਵਾ ਹੋ ਗਈ, ਦੁੱਖ ਹੈਗਾ ਸਾਨੂੰ ਵੀ, ਪਰ ਹੁਣ ਕਰੀਏ ਕੀ, ਚੱਲ ਅਸੀਂ ਤੇਰੇ ਨਾਲ ਆ। ਤੇ ਚਲੋ ਜਸਵੀਰ ਆ ਇਸੇ ਤਰ੍ਹਾਂ ਹੀ ਵੇਲਾ ਪੂਰਾ ਕਰੀ ਜਾਂਦੀ ਆ ਤੇ ਉਹਦੇ ਭਰਾ ਜਿਹੜੇ ਉਹ ਹੋਰ ਵੱਡੇ ਹੋ ਜਾਂਦੇ ਆ, ਗੱਭਰੂ ਹੋ ਜਾਂਦੇ ਆ, ਵਧੀਆ ਕਮਾਈ ਕਰਨ ਲੱਗ ਜਾਂਦੇ ਆ ਉਹ। ਇਸੇ ਦੌਰਾਨ ਜਸਵੀਰ ਦੀ ਮਾਂ ਦੀ ਮੌਤ ਹੋ ਜਾਂਦੀ ਆ। ਹੁਣ ਫਿਕਰ ਹੋ ਜਾਂਦਾ ਧੀ ਦਾ, ਹਨਾ, ਦੋ ਵਾਰ ਵਿਆਹੀ, ਦੋਨੇ ਵਾਰ ਵਿਚਾਰੀ ਵਿਧਵਾ ਹੋ ਗਈ, ਇੱਕ ਗਾਹਾਂ ਰੱਬ ਨੇ ਕੁੜੀ ਦੇਤੀ, ਵੀ ਵੇਲਾ ਪੂਰਾ ਕਿਵੇਂ ਹੋਊਗਾ। ਜਦੋਂ ਮਾਂ ਦੀ ਮੌਤ ਹੋ ਗਈ ਤੇ ਘਰ ਦੇ ਵਿੱਚ ਜਸਵੀਰ ਆ ਵਿਚਾਰੀ ਇਕੱਲੀ ਰਹਿ ਜਾਂਦੀ ਆ। ਤੇ ਹੁਣ ਆਂਢ ਗੁਆਂਢ ਤੇ ਰਿਸ਼ਤੇਦਾਰ ਕਹਿੰਦੇ ਆ ਵੀ ਹੁਣ ਤੁਸੀਂ ਮੁੰਡੇ ਵਿਆਹ ਲਓ। ਚਲੋ ਭਾਈ ਮੁੰਡੇ ਆ ਜਿਹੜੇ ਵਿਆਹ ਲਏ ਜਾਂਦੇ ਆ, ਸਕੀਆਂ ਭੈਣਾਂ ਹੀ ਹੁੰਦੀਆਂ ਜਿਹਨੂੰ ਵਿਆਹੇ ਹੁੰਦੇ ਆ, ਇੱਕ ਵਾਰੀ 'ਚ ਦੋਨਾਂ ਦਾ ਵਿਆਹ ਕਰ ਦਿੰਦੇ ਆ। ਜਸਵੀਰ ਦੀਆਂ ਭਰਜਾਈਆਂ ਆ ਜਾਂਦੀਆਂ। ਥੋੜ੍ਹਾ ਸਮਾਂ ਤਾਂ ਜਸਵੀਰ ਦਾ ਲੰਘਿਆ ਤੇ ਫਿਰ ਕਹਿੰਦੇ ਹੈਗੇ ਵੀ ਹਨਾ ਕੌਣ ਕਿਸੇ ਨੂੰ ਰੱਖਦਾ, ਵੀ ਭਰਜਾਈਆਂ ਸੀ ਜਿਹੜੀਆਂ ਉਹਨਾਂ ਦੇ ਸੁਭਾਅ ਚੰਗੇ ਨਹੀਂ ਸੀਗੇ ਤੇ ਉਹ ਕੋਈ ਜਸਵੀਰ ਨੂੰ ਬਹੁਤਾ ਪਸੰਦ ਨਹੀਂ ਕਰਦੀਆਂ ਸੀ। ਉਹ ਆਪਦੇ ਘਰ ਵਾਲਿਆਂ ਨੂੰ ਕਹਿੰਦੀਆਂ ਵੀ ਜਿਹੜੀ ਤਾਂ ਇਹ ਕਮਾਈ ਕਰਦੀ ਆ, ਕੱਪੜੇ ਸਿਉਂਦੀ, ਉਹ ਪੈਸੇ ਤਾਂ ਆਪਦੇ ਕੋਲ ਰੱਖਦੀ ਆ ਤੇ ਖਾਂਦੀ ਪੀਂਦੀ ਸਾਡੇ ਆ। ਉਹ ਕਹਿੰਦੇ ਵੀ ਐਂ ਤਾਂ ਨਹੀਂ ਸਾਰੀ ਉਮਰ ਇਹਦਾ ਵੇਲਾ ਪੂਰਾ ਹੋਣਾ, ਵੀ ਇੱਕ ਕੁੜੀ ਆ, ਵੀ ਇਹਦੇ ਵੀ ਆਪਾਂ ਨੂੰ ਵਿਆਹ ਤੇ ਖਰਚਾ ਕਰਨਾ ਪਊਗਾ। ਤੁਸੀਂ ਐਂ ਕਰੋ, ਤੁਸੀਂ ਇਹਦਾ ਕਿਤੇ ਹੋਰ ਵਿਆਹ ਕਰ ਦਿਓ। ਜਦੋਂ ਜਸਵੀਰ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹ ਆਪਦੇ ਭਰਾਵਾਂ ਨੂੰ ਕਹਿੰਦੀ ਵੀ ਦੇਖੋ, ਜੇ ਤੁਸੀਂ ਮੈਨੂੰ ਨਾਲ ਨਹੀਂ ਰੱਖਣਾ, ਵੀ ਮੈਨੂੰ ਇੱਕ ਕਮਰਾ ਲੈ ਦਿਓ ਇੱਥੇ, ਵੀ ਮੈਂ ਤਾਂ ਉੱਥੇ ਬਹਿ ਕੇ ਗੁਜ਼ਾਰਾ ਕਰ ਲੂੰ, ਵੀ ਮੈਂ ਵਿਆਹ ਨਹੀਂ ਕਰਾਉਣਾ। ਉਹਦੇ ਭਰਾ ਕਹਿੰਦੇ ਵੀ ਹੁਣ ਤੂੰ ਇੱਥੇ ਸਾਡੀ ਸ਼ਰੀਕਣੀ ਬਣ ਕੇ ਰਹੇਂਗੀ, ਇੱਥੇ ਅੱਡ ਰਹਿੰਦੀ ਤੂੰ ਸੋਹਣੀ ਲੱਗੇਂਗੀ। ਤੇ ਚਲੋ ਬਲਵੰਤ ਸਿੰਘ ਨੂੰ ਉਹ ਵਾਸਤੇ ਪਾਉਂਦੀ ਆ ਤੇ ਬਲਵੰਤ ਕਹਿੰਦਾ ਵੀ ਧੀਏ ਹੁਣ ਮੇਰੀ ਚੱਲਦੀ ਨਹੀਂ, ਜਿਵੇਂ ਇਹ ਕਰਨਗੇ ਉਵੇਂ ਤੈਨੂੰ ਮਨਜ਼ੂਰ ਕਰਨਾ ਪਊਗਾ। ਚਲੋ ਭਾਈ ਇੱਕ ਵਾਹਵਾ ਵੱਡੀ ਉਮਰ ਦਾ ਕੋਈ ਬੰਦਾ ਵੇਖਿਆ ਜਾਂਦਾ ਜਿਹਦੇ ਦੋ ਬੱਚੇ ਹੁੰਦੇ ਆ, ਇੱਕ ਮੁੰਡਾ ਤੇ ਇੱਕ ਕੁੜੀ, ਤੇ ਉਹਦੇ ਘਰ ਵਾਲੀ ਹੈ ਜਿਹੜੀ ਉਹ ਮਰ ਚੁੱਕੀ ਹੁੰਦੀ ਆ। ਉਹਦੇ ਨਾਲ ਜਸਵੀਰ ਦਾ ਜਿਹੜਾ ਰਿਸ਼ਤਾ ਕਰ ਦਿੱਤਾ ਜਾਂਦਾ। ਜਸਵੀਰ ਆਪਣੀ ਕੁੜੀ ਨੂੰ ਲੈ ਕੇ ਸਹੁਰੇ ਘਰ ਆ ਜਾਂਦੀ ਆ, ਕਿਉਂਕਿ ਉਹਨਾਂ ਨਾਲ ਗੱਲ ਕੀਤੀ ਜਾਂਦੀ ਆ ਵੀ ਭਾਈ ਉਹਦੇ ਇੱਕ ਧੀ ਆ, ਵੀ ਉਹ ਤੁਹਾਨੂੰ ਓਟਣੀ ਪਊਗੀ। ਚਲੋ ਉਹਨਾਂ ਨੂੰ ਵੀ ਇਹ ਹੁੰਦਾ ਵੀ ਸਾਡੇ ਘਰ ਰੋਟੀ ਪੱਕਦੀ ਹੋ ਜਾਊਗੀ। ਜਿਹੜਾ ਉਹ ਬੰਦਾ ਸੀਗਾ ਉਹ ਸਿਆਣਾ ਸੀ, ਸਮਝਦਾਰ ਸੀ, ਵਧੀਆ ਕੰਮ ਕਰਦਾ ਸੀ। ਉਹਦੇ ਮਾਂ ਪਿਓ ਦੀ ਮੌਤ ਹੋਈ ਵੀ ਸੀ ਤੇ ਘਰ ਵਾਲੀ ਦੀ ਵੀ। ਚਲੋ ਜਸਵੀਰ ਵਿਚਾਰੀ ਤੀਜੇ ਥਾਂ ਆ ਜਾਂਦੀ ਆ ਤੇ ਉਹਨੂੰ ਆਈ ਨੂੰ ਥੋੜ੍ਹੇ ਦਿਨ ਹੀ ਹੋਏ ਹੁੰਦੇ ਆ। ਚਲੋ ਉਹਨੂੰ ਭੇਤ ਜਾ ਆ ਜਾਂਦਾ ਘਰ ਦਾ, ਤੇ ਜਿਹੜੇ ਉਹਦੇ ਘਰ ਵਾਲੇ ਦੇ ਦੋਨੇ ਬੱਚੇ ਹੁੰਦੇ ਆ ਉਹਦੀ ਸੌਕਣ ਦੇ, ਉਹਨੂੰ ਬਹੁਤ ਪਿਆਰ ਕਰਦੇ ਆ ਤੇ ਜਸਵੀਰ ਵੀ ਉਹਨਾਂ ਦਾ ਬਹੁਤ ਕਰਦੀ ਆ। ਚਲੋ ਉਹ ਆਪਣੀ ਜਿਹੜੀ ਧੀ ਸੀਗੀ, ਜਸਵੀਰ ਦੀ ਧੀ ਸੀ, ਉਹਦਾ ਵੀ ਉਹ ਮੋਹ ਕਰਦੇ ਆ ਬੱਚੇ। ਜਸਵੀਰ ਘਰ ਦੇ ਕੰਮ ਕਰਿਆ ਕਰੇ, ਘਰ ਦੇ ਕੰਮ ਕਰਕੇ ਕੱਪੜੇ ਸਿਉਣ ਬਹਿ ਜਿਆ ਕਰੇ ਤੇ ਤਿੰਨੇ ਜਵਾਕ ਪੜ੍ਹਨ ਚਲੇ ਜਾਇਆ ਕਰਨ। ਤੇ ਉਹਦੇ ਘਰ ਵਾਲਾ ਭਾਵੇਂ ਵੱਡੀ ਉਮਰ ਦਾ ਸੀਗਾ, ਪਰ ਫਿਰ ਵੀ ਉਹ ਖੇਤਾਂ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਰਦਾ ਸੀਗਾ। ਚਲੋ ਇਸੇ ਤਰ੍ਹਾਂ ਵਿਚਾਰੀ ਆਪਣਾ ਗੁਜ਼ਾਰਾ ਕਰਨ ਲੱਗ ਜਾਂਦੀ ਆ।
ਇੱਕ ਵਾਰੀ ਉਹਨੂੰ ਸਹੁਰੀ ਤੋਰਿਆ ਤੇ ਮੁੜ ਕੇ ਭਰਾ ਭਰਜਾਈਆਂ ਨੇ ਕਿਹੜੀ ਬਾਤ ਪੁੱਛਣੀ ਸੀ। ਜਦੋਂ ਜਸਵੀਰ ਦਾ ਦਿਲ ਕਰਦਾ, ਉਹ ਆਪਣੀ ਕੁੜੀ ਨੂੰ ਲੈ ਕੇ ਆਪਣੇ ਪਿਓ ਨੂੰ ਮਿਲਣ ਆ ਜਾਂਦੀ। ਤੇ ਹੁਣ ਬਲਵੰਤ ਸਿੰਘ ਦੀ ਜਿਹੜੀ ਉਮਰ ਸੀ, ਉਹ ਵੀ ਵਾਹਵਾ ਹੋ ਗਈ ਸੀ, ਉਹ ਵੀ ਤੁਰਨੋਂ ਰਹਿ ਗਿਆ ਸੀ, ਬਸ ਉਹ ਰਾਹ ਵਾਲੀ ਬੈਠਕ ਦੇ ਵਿੱਚ ਪਿਆ ਹੁੰਦਾ। ਤੇ ਜਦੋਂ ਜਸਵੀਰ ਆਉਂਦੀ, ਆਪਦੇ ਪਿਓ ਨੂੰ ਦੇਖਦੀ ਤੇ ਆਪਦੇ ਪਿਓ ਨੂੰ ਇੱਕੋ ਹੀ ਗੱਲ ਕਹਿੰਦੀ ਕਿ ਬਾਪੂ, ਜੇ ਤੂੰ ਬਾਹਲੀ ਕਾਹਲ ਨਾ ਕਰੀ ਹੁੰਦੀ, ਮੈਨੂੰ ਪੜ੍ਹਾ ਲੈਂਦਾ, ਤਾਂ ਅੱਜ ਸ਼ਾਇਦ ਤੇਰੀ ਵੀ ਜ਼ਿੰਦਗੀ ਵਧੀਆ ਹੁੰਦੀ। ਵੀ ਤੂੰ ਕਹਿੰਦਾ ਹੁੰਦਾ ਸੀ ਨਾ ਹਮੇਸ਼ਾ ਵੀ ਮੇਰੇ ਪੁੱਤ ਨਹੀਂ ਹੋਇਆ, ਪੁੱਤ ਨਹੀਂ ਹੋਇਆ, ਦੇਖ ਹੁਣ ਤਾਂ ਤੇਰੇ ਦੋ ਪੁੱਤ ਨੇ ਤੇ ਦੋ ਨੂੰਹਾਂ ਵੀ ਨੇ, ਵੀ ਪਰ ਫਿਰ ਵੀ ਤੂੰ ਬੈਠਕ ਦੇ ਵਿੱਚ ਪਿਆ ਗਾ ਹਨਾ, ਤੈਨੂੰ ਜੀ ਕਰਦਾ ਇਹ ਚਾਹ ਪਾਣੀ ਦੇ ਦਿੰਦੇ ਆ, ਜੀ ਕਰਦਾ ਨਹੀਂ, ਵੀ ਕੀ ਤੈਨੂੰ ਹੁਣ ਅਹਿਸਾਸ ਹੁੰਦਾ ਵੀ ਤੂੰ ਮੇਰੇ ਨਾਲ ਧੱਕਾ ਹੀ ਕੀਤਾ? ਤੇ ਫਿਰ ਬਲਵੰਤ ਆ ਜਿਹੜਾ ਉਹ ਆਪਣੀ ਧੀ ਨੂੰ ਕਹਿੰਦਾ ਕਿ ਵੈਸੇ ਤਾਂ ਸਿਆਣੇ ਕਹਿੰਦੇ ਆ ਵੀ ਜਿਹੜੇ ਕਰਮ ਰੱਬ ਨੇ ਲਿਖਤੇ ਉਹ ਕੋਈ ਮਿਟਾ ਨਹੀਂ ਸਕਦਾ, ਪਰ ਮੈਂ ਤਾਂ ਨਾ ਜ਼ਿਆਦਾ ਕਾਹਲੀ ਕੀਤੀ, ਤੇਰੇ ਕਰਮ ਤਾਂ ਮੈਂ ਹੀ ਖਰਾਬ ਕਰਤੇ, ਸ਼ਾਇਦ ਉਸੇ ਗੱਲ ਦੀ ਮੈਨੂੰ ਸਜ਼ਾ ਮਿਲ ਰਹੀ ਆ। ਪਰ ਫਿਰ ਵੀ ਜਸਵੀਰ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਬਾਪੂ, ਮੈਂ ਅੱਜ ਤੱਕ ਕਦੇ ਤੇਰੀ ਪੱਗ ਨੂੰ ਲੀਕ ਨਹੀਂ ਲਾਈ ਹੈਗੀ ਗੀ, ਤੇ ਦੇਖ ਵੀ ਮੈਨੂੰ ਮੇਰੇ ਲਈ ਮਰਨ ਹੋ ਗਿਆ ਵੀ ਮੈਂ ਤੀਜੀ ਵਾਰ ਵਿਆਹ ਕਰਾਇਆ, ਮੈਂ ਜਿਵੇਂ ਤੁਸੀਂ ਕਿਹਾ ਮੈਂ ਉਵੇਂ ਮਨਜ਼ੂਰ ਕੀਤਾ, ਵੀ ਹੁਣ ਤਾਂ ਮੈਂ ਭਰਾ ਭਰਜਾਈਆਂ ਲਈ ਵੀ ਬੋਝ ਬਣ ਗਈ ਸੀ, ਤੇ ਪਰ ਫਿਰ ਵੀ ਕੋਈ ਨਾ, ਜੇ ਤੈਨੂੰ ਕਦੇ ਐਂ ਲੱਗੇ ਨਾ ਵੀ ਤੇਰੇ ਪੁੱਤ ਨੂੰ ਤੈਨੂੰ ਸਾਂਭਦੇ ਨਹੀਂ ਹੈਗੇ, ਜਦੋਂ ਮਰਜ਼ੀ ਮੇਰੇ ਕੋਲ ਆ ਜੀਂ। ਬਲਵੰਤ ਸਿੰਘ ਆਪਣੀ ਧੀ ਦੇ ਸਿਰ 'ਤੇ ਹੱਥ ਰੱਖਦਾ ਤੇ ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਜਾਂਦੀਆਂ। ਚਲੋ ਜਸਵੀਰ ਕੌਰ ਘੰਟਾ ਦੋ ਘੰਟੇ ਬਹਿੰਦੀ ਹੈ ਤੇ ਆਪਦੇ ਪਿਓ ਨਾਲ ਦੁੱਖ ਸੁੱਖ ਕਰਕੇ ਮੁੜ ਜਾਂਦੀ ਆ। ਤੇ ਜਦੋਂ ਉਹ ਆਪਣੇ ਸਹੁਰੇ ਜਾਂਦੀ ਆ, ਜਾ ਕੇ ਉਹ ਵੇਖਦੀ ਹੈਗੀ ਘਰ ਦੇ ਵਿੱਚ ਚੁੱਪ ਚਾਂ ਹੁੰਦੀ ਆ ਤੇ ਬੱਚੇ ਆ ਜਿਹੜੇ ਵੱਡੇ ਉਹ ਪੜ੍ਹਨ ਗਏ ਹੁੰਦੇ ਆ, ਛੋਟੀ ਕੁੜੀ ਨੂੰ ਉਹ ਨਾਲ ਲੈ ਕੇ ਗਈ ਹੁੰਦੀ ਆ। ਤੇ ਉਹ ਵੇਖਦੀ ਆ ਵੀ ਮੇਰੇ ਘਰ ਵਾਲਾ ਤਾਂ ਘਰੇ ਸੀਗਾ, ਵੀ ਮੈਂ ਉਹਨੂੰ ਕਹਿ ਕੇ ਗਈ ਸੀ ਵੀ ਬੱਚਿਆਂ ਨੂੰ ਚਾਹ ਪਾਣੀ ਦੇਣਾ ਗਾ, ਤੇ ਵੀ ਦੀਂਹਦਾ ਨਹੀਂ ਕਿਤੇ। ਤੇ ਅੰਦਰ ਜਾ ਕੇ ਜਦੋਂ ਉਹ ਬੈਠਕ ਦੇ ਵਿੱਚ ਦੇਖਦੀ ਆ ਤੇ ਉਹਦੇ ਘਰ ਵਾਲਾ ਉੱਥੇ ਡਿੱਗਿਆ ਪਿਆ ਹੁੰਦਾ, ਉਹਨੂੰ ਹਿਲਾਉਂਦੀ ਆ, ਵੇਖਦੀ ਆ ਤੇ ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਪੱਖਾ ਲਾਉਣ ਵੇਲੇ ਉਹਨੂੰ ਕਰੰਟ ਲੱਗ ਜਾਂਦਾ ਤੇ ਉਹ ਰੌਲਾ ਪਾ ਦਿੰਦੀ ਆ। ਚੱਲ ਆਂਢ ਗੁਆਂਢ ਇਕੱਠਾ ਹੁੰਦਾ, ਲੋਕ ਵੇਖਦੇ ਆ ਤੇ ਉਹਦੇ 'ਚ ਤਾਂ ਕੁਛ ਵੀ ਨਹੀਂ ਹੁੰਦਾ, ਨੀਲਾ ਹੋਇਆ ਪਿਆ ਹੁੰਦਾ। ਤੇ ਫੇਰ ਨਾ ਜਿਹੜੀ ਜਸਵੀਰ ਆ ਉਹ ਧਾਹਾਂ ਮਾਰ ਕੇ ਰੋਂਦੀ ਆ ਤੇ ਕਹਿੰਦੀ ਵੀ ਆਪਦੇ ਪਿਓ ਨਾਲ ਤਾਂ ਮੈਂ ਦੁੱਖ ਸੁੱਖ ਕਰਕੇ ਆਈ ਸੀ, ਵੀ ਰੱਬ ਨੇ ਆਹ ਕੀ ਕਰਤਾ। ਉਹ ਸੋਚਦੀ ਆ ਵੀ ਮੈਂ ਨਾ ਹੀ ਜਾਂਦੀ। ਤੀਜੀ ਵਾਰ ਵਿਧਵਾ ਹੋਈ ਜਸਵੀਰ ਆਪਣੇ ਮਾੜੇ ਕਰਮਾਂ ਨੂੰ ਰੋ ਰਹੀ ਸੀ ਤੇ ਹੁਣ ਉਹ ਸਮਝ ਗਈ ਸੀਗੀ ਹਨਾ ਵੀ ਮੇਰੀ ਕਿਸਮਤ ਦੇ ਵਿੱਚ ਸ਼ਾਇਦ ਸੁੱਖ ਨਹੀਂ ਲਿਖਿਆ। ਚਲੋ ਰਿਸ਼ਤੇਦਾਰ ਇਕੱਠੇ ਹੁੰਦੇ ਆ, ਭਰਾ ਭਰਜਾਈਆਂ ਵੀ ਉਹਦੇ ਆ ਜਾਂਦੇ ਆ ਤੇ ਉਹਦੇ ਘਰ ਵਾਲੇ ਦਾ ਸੰਸਕਾਰ ਕਰ ਦਿੱਤਾ ਜਾਂਦਾ। ਸੰਸਕਾਰ ਤੋਂ ਬਾਅਦ ਫੁੱਲ ਚੁਗਣ ਦੀ ਰਸਮ ਹੁੰਦੀ ਆ ਤੇ ਬੱਚੇ ਆ ਜਿਹੜੇ ਉਹ ਆਪਦੀ ਮਾਂ ਦੇ ਗੋਡੇ ਲੱਗ ਕੇ ਰੋਂਦੇ ਆ ਵਿਚਾਰੇ ਵੀ ਕੀ ਕਰਾਂਗੇ। ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵੀ ਇਹੀ ਕੜਮੀ ਆ, ਵੀ ਪਹਿਲਾਂ ਦੋ ਨੂੰ ਖਾ ਗਈ, ਤੀਜਾ ਵੀ ਨਹੀਂ ਛੱਡਿਆ, ਵੀ ਜਵਾਕਾਂ ਦੇ ਸਿਰ ਤੋਂ ਪਿਓ ਖੋਹ ਲਿਆ। ਤੇ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਜਸਵੀਰ ਦੇ ਕੰਨ ਪੱਕ ਜਾਂਦੇ ਆ ਤੇ ਆਪਣੇ ਘਰ ਵਾਲੇ ਦੇ ਭੋਗ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਉਹ ਜ਼ਹਿਰ ਪਾਉਂਦੀ ਆ ਭਾਂਡਿਆਂ ਦੇ ਵਿੱਚ। ਪਹਿਲਾਂ ਉਹ ਆਪਣੇ ਤਿੰਨਾਂ ਬੱਚਿਆਂ ਨੂੰ ਦੇ ਦਿੰਦੀ ਆ ਤੇ ਫਿਰ ਆਪ ਪੀ ਲੈਂਦੀ ਆ।
ਤੇ ਜਦੋਂ ਸਵੇਰੇ ਉੱਠ ਕੇ ਹਨਾ ਜਿਹੜਾ ਕੋਈ ਰਿਸ਼ਤੇਦਾਰ ਕੋਲ ਕੋਈ ਘਰੇ ਹੁੰਦਾ, ਉਹ ਵੇਖਦੇ ਆ ਤੇ ਸਾਰਿਆਂ ਦੇ ਮੂੰਹ ਚੋਂ ਝੱਗ ਨਿਕਲ ਰਹੀ ਹੁੰਦੀ ਆ ਤੇ ਸਾਰਿਆਂ ਦੀ ਮੌਤ ਹੋ ਚੁੱਕੀ ਹੁੰਦੀ ਆ। ਤੇ ਜਸਵੀਰ ਨੇ ਆਪਣੀ ਜ਼ਿੰਦਗੀ ਦੇ ਦੁੱਖ ਆ ਜਿਹੜੇ ਉਹ ਆਪਣੀ ਮਤਲਬ ਜਾਨ ਦੇ ਕੇ ਤੇ ਆਪਣੇ ਬੱਚਿਆਂ ਦੀ ਜਾਨ ਲੈ ਕੇ ਕੱਟੇ। ਸ਼ਾਇਦ ਉਹਨੂੰ ਅਹਿਸਾਸ ਹੋ ਗਿਆ ਸੀ ਵੀ ਇਸ ਤੋਂ ਬਾਅਦ ਲੋਕਾਂ ਦੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਤਾਨੇ ਤਾਨੇ ਮਿਹਣੇ ਮੈਨੂੰ ਸੁਣਨੇ ਪੈਣਗੇ ਤੇ ਮੇਰੇ ਬੱਚਿਆਂ ਦੀ ਜ਼ਿੰਦਗੀ ਵੀ ਇਹੋ ਜਿਹੀ ਹੋਊਗੀ, ਵੀ ਇਸ ਤੋਂ ਪਹਿਲਾਂ ਕਿ ਲੋਕ ਮੇਰੇ ਬਾਰੇ ਬੁਰਾ ਬੋਲਣ ਤੇ ਮੇਰੇ ਜਵਾਕਾਂ ਬਾਰੇ ਬੁਰਾ ਬੋਲਣ, ਵੀ ਮੈਂ ਆਪਣੇ ਆਪ ਨੂੰ ਜਿਹੜਾ ਖਤਮ ਕਰ ਲੈਂਦੀ ਹਾਂ। ਫਿਰ ਜਦੋਂ ਚਾਰ ਲਾਸ਼ਾਂ ਇੱਕ ਘਰੋਂ ਉੱਠਦੀਆਂ ਨੇ ਤਾਂ ਸਾਰਾ ਪਿੰਡ ਆ ਜਿਹੜਾ ਉਹ ਰੋਣ ਲੱਗ ਜਾਂਦਾ। ਕੋਈ ਵੀ ਘਰ ਇਹੋ ਜਿਹਾ ਨਹੀਂ ਸੀ ਜਿੱਥੇ ਰੋਟੀ ਪੱਕੀ ਹੋਵੇ। ਤੇ ਫਿਰ ਉਹੀ ਲੋਕ ਜਿਹੜੇ ਪਹਿਲਾਂ ਉਹਨੂੰ ਤਾਨੇ ਮਿਹਣੇ ਦਿੰਦੇ ਸੀ, ਕਹਿੰਦੇ ਸੀ ਵੀ ਇਹ ਤਿੰਨ ਤਿੰਨ ਬੰਦੇ ਖਾ ਗਈ, ਫਿਰ ਉਹਨਾਂ ਦੇ ਵੀ ਜਿਹੜਾ ਮੂੰਹ 'ਚ ਕੋਈ ਬੋਲ ਨਹੀਂ ਹੁੰਦਾ, ਉਹ ਵੀ ਸ਼ਾਇਦ ਕਿਤੇ ਨਾ ਕਿਤੇ ਪਛਤਾਉਂਦੇ ਹੋਣਗੇ ਵੀ ਸਾਨੂੰ ਇੱਦਾਂ ਨਹੀਂ ਬੋਲਣਾ ਚਾਹੀਦਾ ਸੀ। ਕਹਿੰਦੇ ਹੁੰਦੇ ਆ ਕਿ ਕੁੜੀਆਂ ਦੇ ਲੇਖ ਆ ਜਿਹੜੇ ਉਹ ਰੱਬ ਲਿਖਦਾ। ਜੇ ਕੁੜੀਆਂ ਦੇ ਲੇਖ ਇੱਕ ਮਾਂ ਨੂੰ ਲਿਖਣ ਦਾ ਮੌਕਾ ਮਿਲੇ ਤਾਂ ਇੱਕ ਮਾਂ ਆਪਣੀ ਧੀ ਦੇ ਕਰਮਾਂ ਵਿੱਚ ਸ਼ਾਇਦ ਕਦੇ ਵੀ ਦੁੱਖ ਨਾ ਲਿਖੇ। ਕਿਵੇਂ ਲੱਗੀ ਜਸਵੀਰ ਦੀ ਜ਼ਿੰਦਗੀ ਦੇ ਦੁੱਖਾਂ ਦੀ ਇਹ ਕਹਾਣੀ, comment ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਆਪਣੇ ਚੈਨਲ ਨਾਲ ਜੁੜੇ ਰਹਿਣਾ। ਹੁਣ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਤੁਹਾਡੇ ਨਾਲ comment ਸਾਂਝੇ ਕਰਦੇ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਕਹਾਣੀ ਦੇ ਜੋ comment ਨੇ, ਪਹਿਲਾ comment ਹੈ ਯਾਦ ਸੇਖੋਂ, ਬਹੁਤ ਵਧੀਆ ਜੀ। ਅਗਲਾ comment ਹੈ ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਸੋਹਣੀ ਹੈ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਸਰਬਜੀਤ ਕੌਰ ਜੀ, ਵਧੀਆ ਸਟੋਰੀ। ਅੱਗੇ ਪਰਮਜੀਤ ਕੌਰ, ਵਧੀਆ ਸਿੱਖਿਆਦਾਇਕ ਕਹਾਣੀ ਹੈ। ਅੱਗੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਕਹਾਣੀ ਆ, ਲੜਕੀ ਨੇ ਬਹੁਤ ਗਲਤ ਕੀਤਾ, ਕਹਾਣੀ ਵਧੀਆ ਸੀ। Ajaib Singh, doctor Ajaib Gharat, wife Rajdeep Kaur, good story sister ਜੀ। ਅੱਗੇ ਅਵਿਰਾਜ ਸਿੰਘ, ਦੀਦੀ ਮੈਂ ਅਮਨ ਮਖੂ ਤੋਂ, ਲੜਕੀ ਨੇ ਬਹੁਤ ਗਲਤ ਕੀਤਾ, ਸਟੋਰੀ ਵਧੀਆ ਲੱਗੀ। ਅੱਗੇ ਨਰਿੰਦਰ ਕੌਰ ਜੀ, ਨਾਈਸ ਸਟੋਰੀ, ਕੁੜੀ ਨੇ ਬਹੁਤ ਗਲਤ ਕੀਤਾ। ਅੱਗੇ ਕਸ਼ਮੀਰ ਖੱਖ ਜੀ, ਨਾਈਸ ਸਟੋਰੀ। ਅੱਗੇ Navjot Kaur, good story sister ਜੀ, ਗੁਰਾ ਮੁਕਤਸਰ ਸਾਹਿਬ ਥਾਂਦੇਵਾਲਾ ਤੋਂ। ਅੱਗੇ ਬਨੀਤਾ ਰਾਣੀ, ਦੀਦੀ ਜੀ ਵੂਲ ਦੇ ਸੇਲ ਕਾਰਨ ਮੈਂ ਲੇਟ। ਤੁਸੀਂ ਲਿਖਦੇ ਹੋਵੋਗੇ ਕਿ ਵੂਲ ਦੇ ਸੀਜ਼ਨ ਕਰਕੇ ਮੇਰੇ ਮਤਲਬ ਮੈਂ ਲੇਟ comment ਕਰਦੇ ਹਾਂ, ਤੁਸੀਂ ਸ਼ਾਇਦ ਕੋਈ ਕੰਮ ਕਰਦੇ ਹੋਵੋਗੇ, ਹੈ ਨਾ। ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਨਾ ਤੁਸੀਂ ਮੈਨੂੰ ਸਾਰੇ ਜਾਣੇ ਦਿਲੋਂ ਸਪੋਰਟ ਕਰਦੇ ਹੋ ਅਤੇ ਆਪਣੀਆਂ ਸਾਰੀਆਂ ਤਕਰੀਬਨ ਕਹਾਣੀਆਂ ਦੇ ਆਪਾਂ comment ਪੜ੍ਹਦੇ ਹਾਂ ਅਤੇ ਸਾਰੀਆਂ ਕਹਾਣੀਆਂ 'ਤੇ ਤੁਹਾਡੇ ਹੀ ਸਾਰਿਆਂ ਦੇ comment ਹੁੰਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਜੁੜੇ ਰਹਿਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।